ਬਟਾਲਾ 'ਚ ਮੌਜੂਦ ਹਾਂ ਤੇ ਇੱਕ ਐਸੀ ਵਿਧਵਾ ਮਾਂ ਦੇ ਕੋਲ ਪਹੁੰਚੇ ਹਾਂ ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ ਚਾਹਾਂਗਾ। ਪਤੀ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਪੁੱਤਰ ਹੈ ਜਿਹੜਾ ਇਸ ਵਿਧਵਾ ਮਾਂ ਦਾ ਸਹਾਰਾ ਸੀ, ਪਰ ਉਹ ਵੀ ਲੱਤਾਂ ਤੋਂ ਤੁਰ ਫਿਰ ਨਹੀਂ ਸਕਦਾ। ਲੋਕਾਂ ਦੇ ਘਰਾਂ 'ਚ ਰੋਟੀ ਬਣਾ ਕੇ ਪੈਂਤੀ ਸੌ ਰੁਪਈਆ ਮਹੀਨਾ ਕਮਾਉਂਦੀ ਹੈ ਤੇ ਇਹ ਆਸ ਰੱਖੀ ਹੋਈ ਹੈ ਕਿ ਸ਼ਾਇਦ ਜ਼ਿੰਦਗੀ 'ਚ ਆਪਣੀਆਂ ਅੱਖਾਂ ਨਾਲ ਆਪਣੇ ਇਸ ਪੁੱਤਰ ਨੂੰ ਆਪਣੀਆਂ ਲੱਤਾਂ 'ਤੇ ਚੱਲਦਾ ਦੇਖ ਸਕੇ। ਪੈਂਤੀ ਸੌ ਨਾਲ ਘਰ ਦਾ ਗੁਜ਼ਾਰਾ ਕਰਦੀ ਹੈ, ਪੁੱਤਰ ਦੀਆਂ ਦਵਾਈਆਂ ਵੀ ਲਿਆਉਂਦੀ ਹੈ, ਆਪਣਾ ਵੀ ਤੇ ਆਪਣੇ ਘਰ ਦਾ ਗੁਜ਼ਾਰਾ ਵੀ ਕਰਦੀ ਹੈ। ਛੇਵੀਂ ਜਮਾਤ ਤੱਕ ਪੁੱਤਰ ਪੜ੍ਹਿਆ ਤੇ ਉਸ ਤੋਂ ਬਾਅਦ ਪੜ੍ਹਾਈ ਵੀ ਛੁੱਟ ਗਈ, ਕਿਉਂਕਿ ਪੁੱਤਰ ਨੂੰ ਖੁਦ ਸਕੂਲ ਤੱਕ ਨਹੀਂ ਲਿਜਾ ਪਾਉਂਦੀ। ਆਪਣੀ ਵੀ ਬਿਮਾਰੀ ਨਾਲ ਨਾਲ ਚੱਲ ਰਹੀ ਹੈ। ਇਸ ਇੱਕ ਕਮਰੇ 'ਚ, ਕਿਉਂਕਿ ਇਸ ਘਰ ਦੇ ਅੰਦਰ ਚਾਰ ਪਰਿਵਾਰ ਰਹਿੰਦੇ ਨੇ ਤੇ ਇਹਨਾਂ ਕੋਲ ਇੱਕ ਕਮਰਾ ਹੈ ਜਿਹਦੇ ਵਿੱਚ ਇਹ ਦੋਵੇਂ ਮਾਂ ਪੁੱਤ ਇਸੇ ਕਮਰੇ 'ਚ ਰਹਿੰਦੇ ਹਨ। ਕਮਰੇ ਦੇ ਵੀ ਹਾਲਾਤ ਕੋਈ ਜ਼ਿਆਦਾ ਵਧੀਆ ਨਹੀਂ ਹਨ, ਕਿਉਂਕਿ ਬਰਸਾਤ ਦੇ ਵਿੱਚ ਹਾਲਾਤ ਬੱਤਰ ਹੋ ਜਾਂਦੇ ਹਨ। ਬਰਸਾਤੀ ਪਾਣੀ ਚੋ ਚੋ ਕੇ ਬੁਰਾ ਹਾਲ ਹੋ ਜਾਂਦਾ ਹੈ ਕਮਰੇ ਦਾ। ਤੇ ਇਸੇ ਕਮਰੇ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਕਿ ਰਸੋਈ ਹੈ। ਇਸ ਇੱਕ ਕਮਰੇ ਦੇ ਵਿੱਚ ਹੀ ਇਹ ਵਿਧਵਾ ਮਾਂ ਆਪਣੇ ਇਸ ਅਪਾਹਿਜ ਪੁੱਤਰ ਦੇ ਨਾਲ ਦਿਨ ਕੱਟ ਰਹੀ ਹੈ, ਇਸ ਉਮੀਦ ਤੇ ਕਿ ਸ਼ਾਇਦ ਉਸ ਦਾ ਪੁੱਤਰ ਉਸ ਦੀਆਂ ਅੱਖਾਂ ਦੇ ਸਾਹਮਣੇ ਆਪਣੀਆਂ ਲੱਤਾਂ ਤੇ ਤੁਰ ਸਕੇ। ਗੱਲਬਾਤ ਜ਼ਰੂਰ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ। ਮਾਤਾ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸ਼ਾਰਦਾ ਹੈ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪਤੀ ਦੀ ਮੌਤ ਕਦੋਂ ਤੇ ਕਿਵੇਂ ਹੋਈ?
ਉਹਨਾਂ ਦੀ ਮੌਤ ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਗਿਆਰਾਂ 'ਚ ਹੋਈ ਹੈ ਅਤੇ ਪੈਰ 'ਤੇ ਸੱਟ ਲਗ ਲੱਗਣ ਕਾਰਨ ਉਹਨਾਂ ਦੀ ਮੌਤ ਹੋਈ ਹੈ। ਕੈਂਸਰ ਬਣ ਗਈ ਉਹਨਾਂ ਨੂੰ।
ਪੁੱਤਰ ਦੀ ਗੱਲ ਕਰਾਂ ਤੇ ਕਿੰਨੀ ਉਮਰ ਆ ਤੇ ਇਹ ਜਨਮ ਤੋਂ ਹੀ ਇਸ ਤਰ੍ਹਾਂ ਵਾ ਕਿ ਬਾਅਦ ਵਿੱਚ ਕੋਈ ਤਕਲੀਫ ਹੋਈ?
ਹਾਂਜੀ, ਜਨਮ ਤੋਂ ਹੀ ਇਹ ਨਹੀਂ ਚੱਲਿਆ ਹੈਗਾ ਅਤੇ ਇਹਦੀ ਉਮਰ ਸਤਾਰਾਂ ਸਾਲ ਦੀ ਹੈ।
ਕਿਵੇਂ ਫਿਰ ਘਰ ਦਾ ਗੁਜ਼ਾਰਾ ਤੁਹਾਡਾ ਕਿਵੇਂ ਚੱਲਦਾ, ਕਿਉਂਕਿ ਬੱਚੇ ਦਾ ਵੀ ਧਿਆਨ ਰੱਖਣਾ, ਘਰ ਦਾ ਵੀ ਖਰਚਾ ਕਰਨਾ?
ਹਾਂਜੀ, ਮੈਂ ਆਪ ਹੀ ਕੰਮ ਕਰਨੀ ਆ ਅਤੇ ਕੰਮ ਕਰਕੇ ਗੁਜ਼ਾਰਾ ਕਰਨੀ ਆਪਣੇ ਘਰ ਦਾ। ਦੋ ਤਿੰਨ ਘਰਾਂ ਦੇ ਵਿੱਚ ਮੈਂ ਜਾਂਦੀ ਹਾਂ, ਕੰਮ ਕਰਨੀ ਹਾਂ।
ਕਿੰਨੇ ਕੁ ਪੈਸੇ ਬਣ ਜਾਂਦੇ ਨੇ?
ਪੈਂਤੀ ਕੁ ਸੌ ਰੁਪਈਆ ਉੱਥੋਂ ਲੈਂਦੀ ਹਾਂ ਅਤੇ ਘਰ ਵੀ ਹੱਥ ਦਸਤੀ ਦਾ ਥੋੜ੍ਹਾ ਬਹੁਤਾ ਕਰ ਲਈਦਾ ਕੰਮ। ਅਤੇ ਹੁਣ ਕੰਮ
ਘਰ ਦਾ ਗੁਜ਼ਾਰਾ ਚੱਲ ਜਾਂਦਾ ਫਿਰ ਇਹਨਾਂ ਪੈਸਿਆਂ ਨਾਲ, ਇਹਦਾ ਬੱਚੇ ਦਾ ਵੀ ਖਰਚਾ, ਦਵਾਈਆਂ ਦਾ ਵੀ ਖਰਚਾ?
ਹਾਂਜੀ, ਨਾਲ ਪੈਨਸ਼ਨ ਵੀ ਆਉਂਦੀ ਹੈ ਸਰਕਾਰ ਵੱਲੋਂ। ਇਹਦੀ ਪੈਨਸ਼ਨ ਲੱਗੀ ਦੀ ਆ ਹੈਂਡੀਕੈਪ ਦੀ, ਮੇਰੀ ਲੱਗੀ ਹੈ ਵਿਧਵਾ ਪੈਨਸ਼ਨ। ਅਤੇ ਉਹਦੇ 'ਚ ਵੀ ਚਲੋ ਇੰਨਾ ਗੁਜ਼ਾਰਾ ਨਹੀਂ ਹੋ ਪਾਉਂਦਾ, ਇਹ ਥੋੜ੍ਹਾ ਬਹੁਤਾ ਚਲੋ ਆਪਣਾ ਮਤਲਬ ਕਿ ਕਰਨੇ ਆ।
ਅਤੇ ਦਵਾਈ ਇਹਦੀ ਚੱਲਦੀ ਪਈ ਹੈ ਹਜੇ, ਦਿਮਾਗ ਦੀ ਦਵਾਈ ਹੁਣ ਦਿਖਾਇਆ ਡਾਕਟਰ ਨੂੰ, ਉਹ ਦਵਾਈ ਚੱਲਦੀ ਪਈ ਜੇ।
ਡਾਕਟਰ ਕੀ ਕਹਿੰਦਾ ਕਿ ਅਗਰ ਇਲਾਜ ਹੋ ਜਾਏ ਤਾਂ ਆਪਣੇ ਪੈਰਾਂ 'ਤੇ ਚੱਲ ਸਕਦਾ?
ਹਾਂਜੀ, ਉਹ ਕਹਿੰਦੇ ਇਲਾਜ ਕਰਵਾਓ ਫਿਰ ਚੱਲੇਗਾ, ਅਤੇ ਮਤਲਬ ਕਿ ਉਹ ਹਜੇ ਦਿਖਾਉਣਾ ਡਾਕਟਰ ਨੂੰ, ਦਿਖਾ ਨਹੀਂ ਪਾਏ, ਇੱਦਾਂ ਹੀ ਘਰ ਦੀਆਂ ਮਜਬੂਰੀਆਂ ਕਰਕੇ ਥੋੜ੍ਹਾ। ਤਾਂ ਉਹੀ ਮੈਂ ਚਾਹੁੰਦੀ ਹਾਂ ਕੋਈ ਦਾਨੀ ਵੀਰ ਮੇਰਾ ਭਰਾ ਕੋਈ ਮੇਰੀ ਹੈਲਪ ਕਰ ਦੇ, ਜਿਹੜਾ ਮੇਰੇ ਬੱਚਾ ਚਲੋ ਮੈਂ ਆਪਣਾ ਇਲਾਜ ਕਰਾ ਸਕਾਂ।
ਕਮਰੇ ਦੇ ਕੀ ਹਾਲਾਤ ਆ? ਕਿਉਂਕਿ ਇੱਕੋ ਕਮਰੇ 'ਚ ਤੁਸੀਂ ਰਹਿ ਰਹੇ ਹੋ, ਜਿਵੇਂ ਤੁਸੀਂ ਦੱਸਿਆ ਕਿ ਬਰਸਾਤ ਦੇ ਵਿੱਚ ਚੋ ਚੋ ਪੈਂਦਾ, ਸਾਰਾ ਪਾਣੀ ਪਾਣੀ ਅੰਦਰ ਹੋ ਜਾਂਦਾ, ਕੀ ਹਾਲਾਤ ਨੇ?
ਹਾਂਜੀ ਹਾਂਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਕਮਰੇ ਦਾ ਹਾਲਾਤ ਜਿੱਦਾਂ ਹੁਣ ਮਤਲਬ ਕਿ ਕਮਰਾ ਜਦੋਂ ਬਾਰਿਸ਼ ਆਉਂਦੀ ਹੈ ਉਦੋਂ ਕਮਰਾ ਬੜਾ ਚੋਂਦਾ ਵਾ ਅਤੇ ਕੰਧਾਂ 'ਚ ਵੀ ਪਾਣੀ ਆ ਜਾਂਦਾ ਵਾ, ਅਤੇ ਬੈੱਡ 'ਤੇ ਵੀ ਮਤਲਬ ਕਿ ਅਸੀਂ ਨਹੀਂ ਸੌ ਪਾਉਂਦੇ ਰਾਤ ਕਿਸੇ ਵੇਲੇ, ਇਸ ਤਰ੍ਹਾਂ ਹੀ ਮੁਸ਼ਕਿਲ ਹੁੰਦੀ ਫਿਰ।
ਚੀਸ ਨਹੀਂ ਉੱਠਦੀ ਕਿ ਪਰਮਾਤਮਾ ਨੇ ਕੀ ਕੀਤਾ, ਪਹਿਲਾਂ ਤਾਂ ਪਤੀ ਖੋਹ ਲਿਆ ਅਤੇ ਜੇ ਪੁੱਤਰ ਇਕਲੌਤਾ ਪੁੱਤਰ ਅਤੇ ਉਹ ਵੀ ਲੱਤਾਂ ਤੋਂ ਚੱਲ ਫਿਰ ਨਹੀਂ ਸਕਦਾ। ਇੱਕ ਮਾਂ ਦੇ ਵਾਸਤੇ ਇਸ ਤਰੀਕੇ ਨਾਲ ਦੇਖਣਾ ਬੜਾ ਦੁੱਖ ਭਰਿਆ ਹੁੰਦਾ।
ਹਾਂਜੀ, ਉਹੀ ਤਾਂ ਕਹੀਦਾ ਕਿ ਚਲੋ ਪਰਮਾਤਮਾ ਜੇ ਤੂੰ ਬੱਚਾ ਦੇਣਾ ਸੀ ਤੇ ਜੇ ਉਹਨਾਂ ਨੂੰ ਨਾ ਖੋਂਦਾ, ਜੇ ਉਹਨਾਂ ਨੂੰ ਖੋਣਾ ਸੀ ਤਾਂ ਇਹਨੂੰ ਤਾਂ ਮਤਲਬ ਚਲੋ ਠੀਕ ਠਾਕ ਕਰ ਦਿੰਦਾ। ਚਲੋ ਹੁਣ ਵੀ ਇਹੀ ਕਹਿੰਦੇ ਕਿ ਚਲੋ ਇਹ ਠੀਕ ਹੋ ਜਾਵੇ।
ਆਸ ਉਮੀਦ ਤੁਹਾਡੀ ਬਰਕਰਾਰ ਆ, ਆਪਣੀਆਂ ਅੱਖਾਂ ਨਾਲ ਪੁੱਤਰ ਨੂੰ ਆਪਣੀਆਂ ਲੱਤਾਂ 'ਤੇ ਤੁਰਦਾ ਵੇਖਣਾ ਚਾਹੁੰਦੇ ਹੋ?
ਹਾਂਜੀ, ਮੈਂ ਇਹੀ ਚਾਹੁੰਦੀ ਕਿ ਮੇਰੇ ਜੀਂਦੇ ਜੀ ਚਲੋ ਆਪਣੇ ਜੋਗਾ ਹੋ ਜਾਏ, ਆਪਣੇ ਪੈਰਾਂ 'ਤੇ ਖਲੋ ਜੇ, ਆਪਣੇ ਆਪ ਨਹਾ ਸਕੇ, ਆਪਣੇ ਆਪ ਖਾ ਮਤਲਬ ਖਾ ਪੀ ਸਕੇ, ਬਾਹਰ ਅੰਦਰ ਜਾ ਸਕੇ, ਦੁਨੀਆ ਦੇ ਜਿਸ ਤਰ੍ਹਾਂ ਨਾਲ ਤੁਰ ਪਵੇ ਇਹ ਵੀ।
ਜਦੋਂ ਫਿਰ ਤੁਸੀਂ ਕੰਮ 'ਤੇ ਜਾਂਦੇ ਹੋ, ਉਹਦਾ ਪਿੱਛੇ ਕੌਣ ਧਿਆਨ ਰੱਖਦਾ?
ਪਿੱਛੇ ਕੋਈ ਵੀ ਨਹੀਂ, ਮੈਂ ਸਿਰਫ ਸਵੇਰੇ ਨੂੰ ਚਾਹ ਪਾਣੀ ਦੇ ਜਾਂਦੀ ਹਾਂ ਅਤੇ ਦੁਪਹਿਰਾਂ ਨੂੰ ਆਣ ਕੇ ਮੁੜ ਕੇ ਉੱਥੋਂ ਜਦੋਂ ਆਉਂਦੀ ਹਾਂ ਫਿਰ ਉਹਨੂੰ ਖਾਣਾ ਪਾਣਾ ਮਤਲਬ ਕਿ ਮੈਂ ਉਦੋਂ ਬਣਾ ਕੇ ਦਿੰਦੀ ਹਾਂ ਦੁਪਹਿਰਾਂ।
ਉਦੋਂ ਤੱਕ ਫਿਰ ਇਕੱਲਾ ਹੀ ਰਹਿੰਦਾ ਕਮਰੇ 'ਚ?
ਉਦੋਂ ਫਿਰ ਉਦੋਂ ਤੱਕ ਹਾਂਜੀ ਕਮਰੇ 'ਚ ਇਕੱਲਾ ਰਹਿੰਦਾ, ਮੈਂ ਬੂਹਾ ਢੋ ਜਾਂਦੀ ਹਾਂ ਅਤੇ ਫਿਰ ਇੱਦਾਂ ਹੀ ਬੈੱਡ ਦੇ ਉੱਤੇ ਇੱਦਾਂ ਹੀ ਰਹਿੰਦਾ ਅੰਦਰ ਹੀ।
ਰਿਸ਼ਤੇਦਾਰਾਂ 'ਚੋਂ ਕਿਸੇ ਨੇ ਕੋਈ ਸਾਥ ਦਿੱਤਾ ਹੋਵੇ?
ਕੋਈ ਵੀ ਨਹੀਂ ਭਾਅ ਜੀ, ਕਿਸੇ ਨੇ ਵੀ ਨਹੀਂ ਮੇਰਾ ਸਾਥ ਦਿੱਤਾ, ਨਾ ਪੇਕਿਆਂ 'ਚੋਂ ਅਤੇ ਨਾ ਸਹੁਰਿਆਂ 'ਚੋਂ।
ਦੁੱਖ ਜਦੋਂ ਆਉਂਦੇ ਕਹਿੰਦੇ ਸਾਰੇ ਬੇਗਾਨੇ ਹੋ ਜਾਂਦੇ।
ਹਾਂਜੀ, ਮੇਰੇ ਭਰਾ ਵੀ ਦੋ ਸੀਗੇ, ਪਰ ਉਹਨਾਂ ਨੇ ਕਦੀ ਪੁੱਛਿਆ ਨਹੀਂ ਮੈਨੂੰ ਆਣ ਕੇ ਕਿ ਘਰ 'ਚ ਤੁਹਾਡੇ ਰੋਟੀ ਵੀ ਬਣਨ ਡਈ ਹੈ ਕਿ ਨਹੀਂ।
ਬੇਟਾ ਛੇਵੀਂ ਤੱਕ ਪੜ੍ਹਦਾ ਪੜ੍ਹਨ ਜਾਂਦਾ ਰਿਹਾ, ਉਸ ਤੋਂ ਬਾਅਦ ਕਿਉਂ ਪੜ੍ਹਾਈ ਫਿਰ ਛੁੱਟ ਗਈ?
ਛੇਵੀਂ ਤੱਕ ਤਾਂ ਮੈਂ ਇਹਨੂੰ ਛੱਡ ਕੇ ਆਉਂਦੀ ਰਹੀ ਹਾਂ ਸਕੂਲ। ਉਸ ਤੋਂ ਬਾਅਦ ਮੈਂ ਆਪ ਖੁਦ ਬਿਮਾਰ ਰਹਿਣ ਕਰਕੇ ਮੇਰੀ ਹਾ ਹਾਰਟ ਦੀ ਪ੍ਰੋਬਲਮ ਵੀ ਹੋ ਗਈ, ਨਾਲ ਸਾਹ ਦੀ ਹੋ ਗਈ ਹੈ, ਅਤੇ ਮੈਂ ਹੁਣ ਇਹਨੂੰ ਛੱਡ ਕੇ ਨਹੀਂ ਆ ਸਕਦੀ, ਵੀਲ ਚੇਅਰ ਭਾਰੀ ਹੈ ਬੜੀ ਅਤੇ ਮੇਰੇ ਕੋਲ ਰੇੜਿਆ ਨਹੀਂ ਜਾਂਦਾ, ਇਸ ਕਾਰਨ ਮੈਂ ਇਹਨੂੰ ਸਕੂਲ ਛੱਡ ਕੇ ਨਹੀਂ ਆ ਸਕਦੀ ਅਤੇ ਕੋਈ ਹੋਰ ਲੈ ਕੇ ਨਹੀਂ ਜਾ ਸਕਦਾ ਇਹਨੂੰ।
ਤੁਹਾਡੀ ਇਹ ਸਾਰੀ ਵੀਡੀਓ ਬੜੇ ਦਾਨੀ ਸੱਜਣਾ ਤੱਕ ਪਹੁੰਚਣੀ ਆ, ਕਈ ਦਾਨੀ ਸੱਜਣ ਨੇ ਜਿਹੜੇ ਅੱਗੇ ਵੀ ਆਉਂਦੇ ਆ ਮਦਦ ਕਰਨ ਦੇ ਲਈ, ਤੁਸੀਂ ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਕਿ ਇਹਦੀ ਮੰਥਲੀ ਕੋਈ ਹੈਲਪ ਕਰੇ, ਚਲੋ ਇਹ ਆਪਣੇ ਜੋਗਾ ਮਤਲਬ ਕਿ ਇਹਨੂੰ ਪੜ੍ਹਾ ਲਿਖਾ ਦਈਏ ਥੋੜ੍ਹਾ ਬਹੁਤਾ, ਅਤੇ ਕੋਈ ਇੱਦਾਂ ਦਾ ਕਰੇ ਕਿ ਜਦੋਂ ਮੇਰਾ ਕਮਰਾ ਚਲੋ ਬਣ ਜਾਏ।
ਅਸੀਂ ਬਹੁਤਾ ਨਹੀਂ ਕਿਸੇ ਕੋਲ ਚਾਹੁੰਦੇ, ਮਤਲਬ ਕਿ ਅਸੀਂ ਸਾਨੂੰ ਥੋੜ੍ਹਾ ਬਹੁਤਾ ਹੀ ਮਿਲ ਜੇ ਕਿ ਜਿਹੜਾ ਇਹ ਇਹਦੇ ਜੋਗਾ ਬਣ ਜੇ ਬਸ ਕਮਰਾ।
ਬਿਲਕੁਲ, ਕਹਿੰਦੇ ਨੇ ਕਿ ਬਹੁਤਾ ਜ਼ਿਆਦਾ ਨਹੀਂ ਚਾਹੁੰਦੇ, ਅਗਰ ਕਿ ਕੋਈ ਮਦਦ ਕਰਨਾ ਚਾਹੁੰਦਾ ਤਾਂ ਸਿਰਫ ਇੰਨੀ ਮਦਦ ਕਰ ਦੇਵੇ ਕਿ ਇੱਕ ਤਾਂ ਕਮਰਾ ਸਾਡਾ ਬਣ ਜਾਵੇ, ਦੂਸਰਾ ਬੇਟੇ ਦੀ ਕੋਈ ਮੰਥਲੀ ਜਿਹੜੀ ਆ ਉਹ ਇਹਨਾਂ ਨੂੰ ਮਿਲਣ ਲੱਗ ਪਏ ਖਰਚਾ, ਤੇ ਜਾਂ ਫਿਰ ਬੇਟੇ ਦਾ ਇਲਾਜ ਵੀ ਹੋ ਜਾਵੇ ਤਾਂ ਕਿ ਉਹ ਆਪਣੀਆਂ ਲੱਤਾਂ 'ਤੇ ਚੱਲ ਫਿਰ ਸਕੇ। ਇੱਕ ਵਿਧਵਾ ਮਾਂ ਦੇ ਲਈ ਇਹੀ ਸਭ ਤੋਂ ਵੱਡਾ ਦੁੱਖ ਹੈ ਕਿ ਇੱਕ ਤਾਂ ਪਤੀ ਸਾਥ ਛੱਡ ਗਿਆ ਤੇ ਦੂਸਰਾ ਜੇ ਪੁੱਤਰ ਹੈ ਤਾਂ ਉਹ ਆਪਣੀਆਂ ਲੱਤਾਂ 'ਤੇ ਤੁਰ ਫਿਰ ਨਹੀਂ ਸਕਦਾ। ਗੱਲਬਾਤ ਕਰ ਲੈਂਦੇ ਹਾਂ, ਪੁੱਤਰ ਵੀ ਇਹਨਾਂ ਦਾ ਇੱਥੇ ਮੌਜੂਦ ਹੈ। ਕੀ ਨਾਮ ਬੇਟਾ?
ਮੇਰਾ ਨਾਮ ਕਾਰਤਿਕ।
ਕਾਰਤਿਕ, ਜਦੋਂ ਫਿਰ ਮੰਮਾ ਇਸ ਤਰ੍ਹਾਂ ਰੋਂਦੇ ਆ, ਕਾਰਤਿਕ ਦੇ ਮਨ 'ਚ ਕੀ ਆਉਂਦਾ?
ਦੁੱਖ ਤਾਂ ਹੁੰਦਾ ਹੈ ਕਿ ਕਿਉਂ ਇੱਦਾਂ ਰੋਂਦੇ ਆ, ਪਰ ਹੁਣ ਕੀ ਕਰੀਏ, ਮਜ ਮਜਬੂਰੀਆਂ ਇੱਦਾਂ ਦੀਆਂ, ਪਾਪਾ ਵੀ ਨਹੀਂ ਹੈਗੇ, ਮੈਂ ਵੀ ਨਹੀਂ ਤੁਰ ਸਕਦਾ, ਤਾਂ ਕਰਕੇ।
ਕਾਰਤਿਕ ਛੇਵੀਂ ਤੱਕ ਪੜ੍ਹਨ ਜਾਂਦਾ ਰਿਹਾ, ਹੁਣ ਪੜ੍ਹਨ ਨਹੀਂ ਜਾਂਦਾ। ਸ਼ੌਂਕ ਹੈਗਾ ਪੜ੍ਹਾਈ ਦਾ? ਕੀ ਬਣਨਾ ਚਾਹੁੰਦਾ ਸੀ ਪੜ੍ਹ ਕੇ?
ਹੂੰ ਸ਼ੌਂਕ ਤਾਂ ਹੈਗਾ ਸੀ, ਮੈਂ ਛੇਵੀਂ ਤੱਕ ਤਾਂ ਪੜ੍ਹਿਆ, ਪਰ ਹੁਣ ਮੰਮਾ ਕੋਲ ਵੀ ਨਹੀਂ ਛੱਡਣ ਜਾਇਆ ਜਾਂਦਾ, ਤਾਂ ਕਰਕੇ ਮੈਂ ਕਿਹਾ ਫਿਰ ਮੈਂ ਨਹੀਂ ਜਾਣਾ ਹੈਗਾ।
ਪੜ੍ਹ ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦਾ ਕਾਰਤਿਕ?
ਉਹ ਕੋਈ ਵੇਖੋ, ਕੋਈ ਨੌਕਰੀ ਨਾਕਰੀ ਕਰਨੀ ਸੀ ਮੈਂ, ਤਾਂ ਕਰਕੇ ਅਤੇ ਹੁਣ ਮੈਂ ਤੁਰ ਵੀ ਨਹੀਂ ਸਕਦਾ ਅਤੇ ਹੁਣ ਤਾਂ ਨੌਕਰੀ ਵੀ ਨਹੀਂ ਹੋਣੀ ਤਾਂ ਕਰਕੇ।
ਮੰਮਾ ਤੇ ਬਹੁਤ ਪਿਆਰ ਕਰਦੇ ਕਾਰਤਿਕ ਨੂੰ। ਕਾਰਤਿਕ ਕਿੰਨਾ ਕੁ ਪਿਆਰ ਕਰਦਾ?
ਬਹੁਤ ਜ਼ਿਆਦਾ, ਆਪਣੀ ਜਾਨ ਤੋਂ ਵੱਧ ਕੇ।
ਕਾਰਤਿਕ ਫਿਰ ਜਦੋਂ ਦੂਸਰੇ ਬੱਚਿਆਂ ਨੂੰ, ਆਪਣੇ ਹਾਣਦਿਆਂ ਨੂੰ ਦੇਖਦਾ, ਤੁਰਦਾ ਫਿਰਦਾ, ਖੇਡਦਾ, ਉਦੋਂ ਮਨ 'ਚ ਕੀ ਆਉਂਦਾ ਕਾਰਤਿਕ?
ਆਉਂਦਾ ਕਿ ਮੈਂ ਵੀ ਤੁਰਦਾ ਹੁੰਦਾ ਅਤੇ ਮੈਂ ਵੀ ਇਹਨਾਂ ਵਾਂਗੂ ਇਹਨਾਂ ਨਾਲ ਬਾਹਰ ਖੇਡਦਾ ਹੁੰਦਾ, ਪਰ ਹੁਣ ਬੰਦਾ ਕੀ ਕਰੇ।
ਕਾਰਤਿਕ ਕੀ ਚਾਹੁੰਦਾ, ਕੀ ਹੋਣਾ ਚਾਹੀਦਾ, ਕਿਸ ਤਰੀਕੇ ਦੀ ਮਦਦ ਕਾਰਤਿਕ ਦੀ ਹੋਣੀ ਚਾਹੀਦੀ?
ਸਾਡੀ ਇੱਦਾਂ ਦੀ ਹੋਣੀ ਚਾਹੀਦੀ ਕਿ ਜਿੱਦਾਂ ਮੇਰੇ ਕੋਈ ਕਮਰਾ ਕੁਮਰਾ ਵੀ ਬਣਾ ਦੇ, ਜਿੱਦਾਂ ਹੁਣ ਮੇਰੀ ਦਵਾਈ ਵੀ ਚੱਲਦੀ ਹੈ, ਜਿੱਦਾਂ ਕੋਈ ਮੇਰੀ ਮਦਦ ਕਰਦੇ ਤਾਂ ਕਰਕੇ।
ਜੀ ਬਿਲਕੁਲ, ਇਹ ਮਾਂ ਪੁੱਤ ਦੋਨੋਂ ਹੀ ਇਸ ਇੱਕ ਕਮਰੇ 'ਚ ਰਹਿੰਦੇ ਨੇ। ਬਜ਼ੁਰਗ ਮਾਤਾ ਆਪਣੇ ਇਸ ਬੱਚੇ ਦਾ ਪਾਲਣ ਪੋਸ਼ਣ ਕਰਨ ਲਈ, ਆਪਣੇ ਪਰਿਵਾਰ ਦਾ ਖਰਚਾ ਚਲਾਉਣ ਦੇ ਲਈ ਲੋਕਾਂ ਦੇ ਘਰਾਂ 'ਚ ਰੋਟੀ ਬਣਾਉਣ ਦਾ ਕੰਮ ਕਰਦੇ ਹਨ। ਪੈਂਤੀ ਸੌ ਰੁਪਇਆ ਮਹੀਨਾ ਕਮਾਉਂਦੇ ਹਨ ਤੇ ਉਹਦੇ ਨਾਲ ਹੀ ਘਰ ਦਾ ਖਰਚਾ ਵੀ ਤੇ ਬੱਚੇ ਦੀ ਦਵਾਈਆਂ ਦਾ ਖਰਚਾ ਵੀ ਚੱਲਦਾ। ਉਮੀਦ ਤੇ ਆਸ ਸਿਰਫ ਇੰਨੀ ਹੈ ਕਿ ਇੱਕ ਤਾਂ ਇਹਨਾਂ ਦਾ ਕਮਰਾ ਬਣ ਜਾਵੇ, ਦੂਸਰਾ ਇਹਨਾਂ ਦੇ ਬੱਚੇ ਦਾ ਇਲਾਜ ਹੋ ਜਾਵੇ ਤਾਂ ਕਿ ਉਸ ਨੂੰ ਆਪਣੀਆਂ ਅੱਖਾਂ ਦੇ ਨਾਲ ਲੱਤਾਂ 'ਤੇ ਤੁਰਦਿਆਂ ਦੇਖ ਲੈਣ। ਜ਼ਰੂਰਤ ਹੈ ਐਸੀ ਮਾਂ ਦੀ ਬਾਂਹ ਫੜਨ ਦੀ ਤੇ ਇਹਨਾਂ ਦੀ ਜ਼ਿੰਦਗੀ ਨੂੰ ਸਵਾਰਨ ਦੀ। ਕੈਮਰਾ ਪਰਸਨ ਪਰਮਿੰਦਰ ਦੇ ਨਾਲ Bhopal Singh, living India news, Batala.